ਬੀਤੀ 10 ਮਈ ਨੂੰ ਸਾウਦੀ ਅਰਬ ਦੀ ਕੰਪਨੀ ਬੈਂਪਟਨ ਵਿੱਚ ਕੰਮ ਕਰਦੇ 35 ਸਾਲਾਂ ਨੌਜਵਾਨ ਦੇ ਦਿਲ ਦਾ ਦੌਰਾ ਪੈਣ ਕਾਰਨ ਹੋਈ ਮੌਤ ਡੇਰਾ ਬਾਬਾ ਨਾਨਕ ਦੇ ਨੌਜਵਾਨ 35 ਸਾਲਾ ਵਿਲੀਅਮ ਆਪਣੀ ਰੋਜੀ ਰੋਟੀ ਕਮਾਉਣ ਤੇ ਬੱਚਿਆਂ ਦੇ ਸੁਨਾਰੇ ਭਵਿੱਖ ਨੂੰ ਬਣਾਉਣ ਲਈ ਸਾウਦੀ ਅਰਬ ਗਏ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਉਹਨਾਂ ਦੇ ਪਰਿਵਾਰ ਸਮੈਲ ਮਸੀਹ ਨੇ ਦੱਸਿਆ ਕਿ ਉਹਨਾਂ ਦਾ ਅਪਰਾਧ 10 ਸਾਲ ਪਹਿਲਾਂ ਹੀ ਬ੍ਰਮਟਨ ਕੰਪਨੀ ਵਿੱਚ ਡਰਾਈਵਰੀ ਦੀ ਜੋਬ ਕਰਦਾ ਸੀ ਅਤੇ 3 ਮਹੀਨੇ ਪਹਿਲਾਂ ਹੀ ਉਹ ਇੰਡੀਆ ਵਿੱਚ ਛੁੱਟੀ ਘਟ ਕੇ ਆਇਆ ਸੀ। ਉਹਨਾਂ ਦੀ ਇਸ ਬੇਵਕਤੀ ਮੌਤ ਕਰ ਉਹਨਾਂ ਦੇ ਪਰਿਵਾਰ ਅਤੇ ਰਿਸ਼ਤੇਦਾਰਾਂ ਨੂੰ ਗਹਿਰਾ ਸਦਮਾ ਲੱਗਾ ਹੈ। ਉਹ ਆਪਣੇ ਪਿੱਛੇ ਆਪਣੇ 10 ਸਾਲ ਦਾ ਬੇਟਾ, 14 ਸਾਲ ਦੀ ਬੇਟੀ ਅਤੇ ਆਪਣੀ ਪਤਨੀ ਨੂੰ ਛੱਡ ਗਏ ਹਨ। ਨੌਜਵਾਨ ਵਿਲੀਅਮ ਸੀ ਦੀ ਮਿਤ੍ਰਕ ਦੇ ਜਦੋਂ ਪਿੰਡ ਪਹੁੰਚੀ ਤਾਂ ਸਾਰੇ ਰਿਸ਼ਤੇਦਾਰਾਂ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ ਅਤੇ ਉੱਥੇ ਖੜੇ ਹਰ ਇੱਕ ਦੀ ਅੱਖ ਨਮ ਸੀ ਇਹ ਅੱਜ ਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁੱਖ ਦਾ ਦਿਨ ਹੈ ਕਿ ਇੱਕ ਨੌਜਵਾਨ ਬੱਚਾ ਜਿਸ ਦੀ ਉਮਰ ਲਗਭਗ 28 ਸਾਲ ਸੀ 10 ਸਾਲ ਤੋਂ ਰੋਜੀ ਰੋਟੀ ਕਮਾਉਣ ਵਾਸਤੇ ਵਿਦੇਸ਼ ਗਿਆ ਸੀ ਇਸ ਤੋਂ 3 ਟਿੰਨ ਮਹੀਨੇ ਪਹਿਲਾਂ ਵੀ ਇੱਕ ਵਾਰ ਆ ਕੇ ਸ਼ੁਟੀ ਵੀ ਕੱਟ ਕੇ ਗਿਆ ਫਿਰ ਛੁੱਟੀ ਕੱਟ ਕੇ ਗਿਆ ਉੱਥੇ ਤੇ ਉੱਥੇ ਅਚਨਚੇਤ ਇਹਨੂੰ ਹਾਰਟ ਅਟੈਕ ਆ ਗਿਆ ਜਿਹਦੇ ਨਾਲ ਹਾਰਟ ਅਟੈਕ ਦੇ ਨਾਲ ਆਉਂਦੀ ਜਿਹੜੀ ਉਹ ਬਹੁਤ ਹੋਈਆ ਪਿਛੇ ਦੇ ਦੋ ਪਰਾਹਨ ਤਿੰਨ ਪਰਾਹਨ ਨੇ ਜਿਹੜੀਆਂ ਦੋ ਛੋਟੇ ਛੋਟੇ ਬੱਚੇ ਆਲੇ ਜੋ ਕਿ ਬਹੁਤ ਛੋਟੇ ਨੇ ਤੇ ਉਹ ਜਿਹੜੇ ਛੋਟੀਆਂ ਕਲਾਸਾਂ 'ਚ ਪੜ੍ਹ ਰਹੇ ਨੇ ਤੇ ਇੱਕ ਪਰਿਵਾਰ ਵਾਸਤੇ ਬਹੁਤ ਵੱਡਾ ਘਾਟੇ ਵਾਲੀ ਗੱਲ ਆ ਕਿ ਜਿਹੜੀ ਕੋਈ ਸਾਯੋਗ ਹੈ ਜਿਹੜੀ ਇਹਨਾਂ ਨੂੰ ਲਾਸਟ ਕਰ ਲੋ ਫਿਰ ਕਦੋਂ ਇਸੇ ਤੁਹਾਡੀ ਜਾਂ ਹੋਰ ਤੁਸੀਂ ਪਰਵਰਤ ਕਰ ਲੋ ਇਹ ਫਸਟ ਟਾਈਮ ਸਾਡੀ ਇਹਨਾਂ ਫਸਟ ਟਾਈਮ ਜਦੋਂ ਉਹਦੀ ਡੈਥ ਹੋ ਗਈ ਹੈ ਕਿ ਡੈਥ ਤੇ ਉਹਦੀ ਮਤਲਬ ਮੌਕਾ ਨਹੀਂ ਮਿਲਿਆ ਨਹਾ ਕੇ ਬਾਹਰ ਨਿਕਲਸੀ ਹੋ ਗਈ ਹੈ ਫਿਰ ਇਹਨਾਂ ਦੇ ਛੋਟੇ ਬਰਦਰ ਨੇ ਸਾਨੂੰ ਇਹਨਾਂ ਨੂੰ ਇਹ ਵੜਾ ਕੇ ਰੋਲਾ ਦੋ ਸਾਨੂੰ ਨੂੰ ਸੀ ਇਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਹੋਈ ਹੈ ਉਹ ਡੱਥੂ ਗਿਆ ਇਹ ਹਸਪੀਟਲ ਲਾ ਕੇ ਗਏ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਮ੍ਰਿਤਕ ਘੋਸ਼ਟ ਕਰ ਆਇਆ ਜੀ ਪਾਜੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਤਾਂ ਕੀ ਨਾਮ ਸੀ ਤੇ ਕੀ ਗੱਲਬਾਤ ਹੋਈ ਹੈ ਜਿਹਦਾ ਨਾਮ ਬਿਲੀਵ ਸੀ ਹੈ ਜੀ ਛੋਟਾ ਬ੍ਰਦਰ ਹੈ ਮੇਰਾ ਗੱਲਬਾਤ ਸ਼ੁਰੂਆਤ ਨਾਲ ਉਹਨਾਂ ਵਾਸਤੇ ਗਿਆ ਮੈਂ ਹਨ ਕਿਹਾ ਸੀ ਕਿ ਤੂੰ ਨਾ ਠੀਕ ਨਹੀਂ ਹੋ ਕੇ ਤਾਂ ਪਾਜੀ ਸ਼ਾਦੀ ਦੇ ਦਰਦ ਹੋਣ ਢਈ ਆ ਮੈਂ ਦੋ ਤਿੰਨ ਦਫਾ ਗਿਆ ਬੀ ਚਲੋ ਜ਼ਿਆਦਾ ਤਕਲੀਫ ਹੈ ਤਾਂ ਆਪਾਂ ਡਾਕਟਰ ਕੋਲ ਚਲੇ ਜਾਨੇ ਆ ਤੇ ਕਹਿੰਦਾ ਕਹਿੰਦਾ ਨਹੀਂ ਪਾਜੀ ਪੇਟ ਤੇ ਹੱਥ ਮਾਰ ਕੇ ਕਹਿੰਦਾ ਕਿ ਇਹ ਮੈਨੂੰ ਨਾ ਗੈਸ ਕਸਤੀ ਵਾਦੇ ਕਰਕੇ ਹੋਣੀ ਹੈ ਗੈਸ ਦੀ ਗੋਲੀ ਦੇ ਦਿਓ ਤੁਸੀਂ ਮੈਨੂੰ ਠੀਕ ਹੋ ਜਾਣਾ ਮੈਂ ਗੈਸਿਕ ਬੜੀ ਦਿੱਤੀ ਆ ਤੇ ਫਿਰ ਕੀ ਕੀਤਾ ਕਿ ਐਸਟਰਪਟੀਆਂ ਜੇ ਮਾਰੀ ਜਾਂਦਾ ਇੱਕ ਦੋ ਵਾਰ ਨੇ ਜਦੋਂ ਬਲਟੀ ਮਾਰੀ ਜਦੋਂ ਉਲਟਾ ਲੰਮੇ ਪਿਆ ਮਹਿਸੂਸ ਕੀਤਾ ਮੈਂ ਕਿ ਯਾਰ ਇਹ ਲੱਗਦਾ ਤਕਲੀਫ ਇਹਨੂੰ ਜ਼ਿਆਦਾ ਵਾ ਪਰ ਇਹ ਦੱਸ ਨਹੀਂ ਰਿਹਾ ਫਿਰ ਮੈਨੂੰ ਥੋੜਾ ਜਿਹਾ ਗੁੱਸੇ ਨੇ ਕਿਹਾ ਉਹ ਮੇਰਾ ਪਿਆਰਾ ਮੇਰਾ ਬੇਟਾ ਵਾ ਤਾਂ ਮੈਂ ਕਿਹਾ ਯਾਰ ਤੂੰ ਉੱਠਦਾ ਨਹੀਂ ਤੈਨੂੰ ਦਰਦ ਹੋਣ ਦੀ ਹੈ ਤੂੰ ਮੇਰੇ ਕੋਲ ਕਾਈ ਜਾ ਨਾ ਵਾ ਤੇ ਫਿਰ ਉਸੇ ਟਾਈਮ ਉੱਠਿਆ ਵਾ ਜਦੋਂ ਉੱਠਿਆ ਤੇ ਫਿਰ ਉਹ ਜਦੋਂ ਬਾਥਰੂਮ ਨੂੰ ਗਿਆ ਉਹਦੀ ਮਗਰੀ ਮੈਂ ਚੱਲੇ ਗਿਆ ਵਾ ਆ ਕਹਿ ਲੱਗਾ ਕਿ ਪਾਜੀ ਮੈਨੂੰ ਨਹਾ ਲੈੰਦੋ ਤੇ ਮੈਂ ਇਹਨੂੰ ਕਿਹਾ ਮੈਂ ਕਿਹਾ ਯਾਰ ਆਣ ਕੇ ਨਹਾ ਲਈ ਪਹਿਲਾਂ ਦਵਾਈ ਲੈਣ ਚਲੀਏ ਤੇ ਕਹਿੰਦਾ ਨਹੀਂ ਨਹੀਂ ਭਾਜੀ ਕੱਲ ਤੁਸੀਂ ਮੈਨੂੰ ਸਵਾਲ ਦਿੱਤਾ ਕੱਲ ਮਰਸਤ ਕੀਤੀ ਆ ਤਾਂ ਅੱਜ ਮੈਂ ਨਹਾਉਣਾ ਵਾ ਕੱਲ ਮੈਂ ਨਹਾਤਾ ਨਹੀਂ ਆ ਤੇ ਫਿਰ ਮੈਂ ਉਹਨੂੰ ਕਿਹਾ ਮੈਂ ਕਿ ਚਲ ਦਹਾਗਾ ਤੇ ਤੂੰ ਨਾ ਤੂੰ ਨਹਾਤ ਅੰਦਰ ਲੋਕ ਨਾ ਲਾਮੀ ਮੈਂ ਬਾਹਰ ਬੈਠਾ ਇੱਕ ਟੇਬਲ ਤੇ ਤੇ ਮੈਂ ਕਿਹਾ ਮੈਂ ਦੁਆ ਕਰ ਰਿਹਾ ਤੇਰੇ ਵਾਸਤੇ ਤੂੰ ਚਿੰਤਾ ਨਾ ਕਰ ਤੂੰ ਠੀਕ ਹੋ ਜਾਣਾ ਤੇ ਮੇਰੇ ਮਨ ਚ ਡਰ ਜਾਇਆ ਪਤਾ ਨਹੀਂ ਮੈਂ ਕਿਤੇ ਕਿ ਐਸੀ ਦਰਦ ਹੋ ਸਕਦਾ ਕਿ ਅੰਦਰ ਨਾ ਡਿੱਗ ਜਾਵੇ ਮੈਂ ਕਿਦਾਂ ਇਹਨੂੰ ਬਾਹਰ ਕੱਢਾਂਗਾ ਬਾਅਦ ਵਿੱਚ ਲੋਕ ਲਈ ਕਿਹਾ ਤੇ ਲੋਕ ਨੇ ਅੰਦਰੋਂ ਲਾ ਲਿਆ ਲੋਕ ਲਾ ਕੇ ਨਹਾ ਕੇ ਬਾਹਰ ਨਿਕਲਿਆ ਫਿਰ ਆਪਣੇ ਬੈੱਡ ਏ ਮੈਂ ਨਾ ਇੱਕ ਤੀਲ ਸੀ ਛੋਟੀ ਜੀ ਕੋਪੀ ਤੇ ਮੇਰੇ ਕੋ ਮੈਂ ਮੇਰੇ ਕੋ ਪੇਰ ਬੜਾ ਤੀਲ ਸੀ ਤੇ ਮੈਂ ਕਿਹਾ ਚਲੋ ਜਮ ਮੈਂ ਤੇ ਤੀਲ ਮਲਦਾ ਬਾਡੀ ਤੇ ਤੇ ਫਿਰ ਕਪੜੇ ਬਾ ਫਿਰ ਅਸੀਂ ਦਵਾਈ ਲੈਣ ਚਲੇ ਜੰਨੇ ਕਿਹਾ ਠੀਕ ਹੈ ਭਾਜੀ ਇਹਦੇ ਬਾਅਦ ਵਿੱਚ ਕਹਿਣ ਲੱਗਾ ਕਹਿੰਦਾ ਭਾਜੀ ਯਾਰ ਕਹਿੰਦਾ ਇਦਾਂ ਦੀ ਘੜੇ ਦਰਦ ਨਹੀਂ ਹੋਈ ਮੇਰੇ ਮੇਰੇ ਪਤਾ ਤਿੰਨ ਗੱਲਾਂ ਲਾਸਟ ਵਿੱਚ ਕਹੀਆਂ ਨੇ ਉਹਦੇ ਬਾਅਦ ਕਹਿੰਦਾ ਭਾਜੀ ਭੜੀ ਮੈਨੂੰ ਚੱਕਰ ਆ ਗਿਆ ਭਾਜੀ ਭੜੀ ਮੈਨੂੰ ਚੱਕਰ ਆ ਗਿਆ ਮੈਂ ਆਪਣੇ ਪਤਾ ਨੂੰ ਪੜੀ ਨਹੀਂ ਸਕਿਆ ਉਹ ਮੇਰੇ ਹੱਥਾਂ ਦੇ ਵਿੱਚ ਮੰਜੀ ਦੇ ਉੱਤੇ ਡਿੱਗ ਪਿਆ ਅੱਧਾ ਧੜੋਂ ਦੇ ਉੱਪਰ ਲੱਤਾਂ ਉਹਦੀ ਹੱਥਾਂ ਲੇ ਮੈਂ ਉਹ ਵਾਚਾ ਮਾਰਦਾ ਰਿਹਾ ਵਿਲੀਅਮ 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 ਉਸ ਨੂੰ ਦੰਦਲ ਪਈ ਦੰਦਲ ਦੀ ਖੋਲੀ ਉਹਦੇ ਬਾਅਦ ਵਿੱਚ ਵਿਲੀਅਮ ਮੇਰੇ ਕੋਲ ਵਾਪਸ ਨਹੀਂ ਆਇਆ ਮੈਂ ਸਮਝ ਨਹੀਂ ਪਾਇਆ ਕਿ ਉਹ ਇੱਕਦਮ ਇਸ ਤਰੀਕੇ ਦੇ ਨਾਲ ਇਹ ਚਾਂਸ ਹੋਇਆ ਸਵੇਰ ਰਾਤ ਅਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ 12 ਵਜੇ ਤੱਕ ਅਸੀਂ ਦੋਨੇ ਕਾਸ ਦੇ ਖੇਡਦੇ ਰਹੇ ਔਰ ਸਵੇਰ ਜਦੋਂ ਮੈਂ ਉੱਠਿਆ ਤਾਂ ਮੈਨੂੰ ਦੇਖਦੇ ਸਾਰ ਹੀ ਕਹਿਣ ਲੱਗਾ ਕਿ ਭਾਜੀ ਮੇਰੇ ਸ਼ਾਰਟੀ ਤੇ ਦਰਦ ਹੋ ਰਹੀ ਹੈ ਉਦੋਂ ਪਹਿਲਾਂ ਮੈਨੂੰ ਨਹੀਂ ਪਤਾ ਕਿ ਉਹਦੇ ਪਹਿਲੇ ਦਰਦ ਹੋ ਰਹੀ ਸੀ ਜਾਂ ਨਹੀਂ ਹੋ ਰਹੀ ਸੀ ਲੇਕਿਨ ਮੈਨੂੰ ਦੇਖਦੇ ਸਾਰ ਹੀ ਉਹਨੇ ਗੱਲ ਕਹੀ ਹੈ ਇਸ ਤਰ੍ਹਾਂ ਸਾਰਾ ਵਾਕਿਆ ਹੋਇਆ ਵਾਤੇ ਇਸਰ ਜਿਹੜੇ ਨੇ ਡੈਥ ਵੀ ਕਿੰਨੇ ਤਰੀਕ ਨੂੰ ਹੋਈ ਹੈ 10 ਤਰੀਕ ਨੂੰ ਹੋਈ ਹੈ ਜੇ 10 ਤਰੀਕ ਨੂੰ ਸਵੇਰ 5 ਵਜੇ ਤੋਂ ਬਾਅਦ ਵਿੱਚ ਇਹਨਾਂ ਦੀ ਜਿਹੜੀ ਨਾਲ ਗੱਲ ਹੋਈ ਹੈ ਤੇ ਜਦੋਂ ਉਹਨਾਂ ਦਾ ਦਰਦ ਹੋਇਆ ਨੇ ਕੋਈ ਹਸਪਤਾਲ ਖੜਿਆ ਸੀ ਉੱਥੇ ਸੌਂਦੇ ਸੀ ਜੀ ਉਸੇ ਟਾਈਮ ਹਸਪਤਾਲ ਉਹ ਜਗ੍ਹਾ ਤੇ ਉਹਦੇ ਨਾਲ ਇੱਕ ਰੂਮ ਮੇਟ ਰਹਿ ਰਿਹਾ ਸੀ ਉਹ ਮੁਸਲਮਾਨ ਬਰਦਰ ਸੀ ਦਿੱਲੀ ਤੋਂ ਤਾਂ ਉਸਨੇ ਮੈਂ ਜਦੋਂ ਸੁਣ ਕੇ ਆ ਵੀ ਜਲਦੀ ਨਾਲ ਦੂਸਰੇ ਸੀਨੀਅਰ ਬਲਾਕ ਲੋ ਵਿਲੀਅਮ ਬਹੁਤ ਅੱਛੇ ਇਨਸਾਨ ਸੀ ਔਰ ਬਹੁਤ ਅੱਛੇ ਇਨਸਾਨਾਂ ਨਾਲ ਡਿਊਟੀ ਕਰਦੇ ਸਨ ਸੇਫਟੀ ਇੰਜੀਨੀਅਰ ਔਰ ਇੰਜੀਨੀਅਰ ਦੂਸਰੇ ਸੰਤ ਨੇ ਜਿਹੜਾ ਸਭ ਤੋਂ ਜ਼ਿਆਦਾ ਜਦੋਂ ਉਹ ਭਰਾ ਨੇ ਤੁਸੀਂ ਨੇ ਦੇਖਿਆ ਆਪਣੀ ਜ਼ਬਾਨ ਦੇ ਵਿੱਚ ਕਿ ਆਗੇ ਜਲਦੀ ਜਲਦੀ ਕਰੋ ਜਦੋਂ ਦੀ ਕੰਡੀਸ਼ਨ ਦੇਖੀ ਜਦੋਂ ਮੈਂ ਉਹਦੇ ਕੱਪੜੇ ਪਹਿਨ ਰਿਹਾ ਸੀ ਤੇ ਦੇਖਿਆ ਉਹਨੇ ਵੀ ਇਹ ਇੰਨੀ ਮੁਸ਼ਕਲ ਦੇ ਵਿੱਚ ਆ ਤੋਨੇ ਕਿਹਾ ਜਲਦੀ ਜਲਦੀ ਹਸਪੀਟਲ ਲੈ ਕੇ ਚਲੋ ਸਿੱਤੀ ਕਰਮਨ ਪੰਜ ਸ਼ਾਮ ਬ੍ਰਦਰ ਨੇ ਫਟ ਕੇ ਤਨੂੰ ਥੱਲੇ ਜਦੋਂ ਲਾਇਆ ਵਾ ਉਹਨੇ ਆਪਣੀ ਗੱਡੀ ਆਪਣੀ ਗੱਡੀ ਖੜੀ ਹੋ ਸੰਜੀਨੀਅਰ ਨੇ ਤੇ ਹਸਪੀਟਲ ਦੂਰ ਨਹੀਂ ਸੀ ਨਜ਼ਦੀਕੀ ਹਸਪੀਟਲ ਸੀ ਜਦੋਂ ਲੈ ਕੇ ਗਿਆ ਤੇ ਉਹਨਾਂ ਨੇ ਜਾ ਕੇ ਚੈੱਕ ਅਪ ਕੀਤਾ ਉਹਦਾ ਤੇ ਥੋੜੀ ਦੇਰ ਬਾਅਦ 10 ਮਿੰਟ ਦੇ ਅੰਦਰ ਅੰਦਰ ਫਿਰ ਉਹ ਜਿਹੜੀ ਲੇਡੀਜ਼ ਡਾਕਟਰ ਸੀ ਉਹਨਾਂ ਨੇ ਮਤਲਬ ਸਿਰਫ ਇਹ ਤੱਕ ਨਹੀਂ ਮਤਲਬ ਕਿ ਡੈਡ ਹੋ ਚੁੱਕੇ ਨੇ ਇੰਨੇ ਸਮੇਂ ਦੇ ਅੰਦਰ ਹੀ ਦੋ ਐਂਬੂਲੈਂਸ ਆ ਗਈਆਂ ਨੇ ਸਰਕਾਰੀ ਐਂਬੂਲੈਂਸ ਤੇ ਦਵਾਈ ਆ ਜੋ ਦੋਨਾਂ ਨੇ ਮਤਲਬ ਐਂਬੂਲੈਂਸ ਚ ਪਾਇਆ ਵਾ ਤੇ ਸਰਕਾਰੀ ਹਸਪਤਲ ਲਾ ਕੇ ਗਏ ਨੇ ਅੱਗੇ ਗਵਰਨਾਂ ਦੀ ਗੱਡੀ ਜਾ ਰਹੀ ਸੀ ਪਿੱਛੇ ਸਾਡੀ ਗੱਡੀ ਜਾ ਰਹੀ ਸੀ ਉਹਦੇ ਬਾਅਦ ਵਿੱਚ ਜਦੋਂ ਅਸੀਂ ਉਹ ਜਗ੍ਹਾ ਤੇ ਪਹੁੰਚੇ ਤਾਂ ਸਾਡੇ ਜਾਣ ਤੋਂ ਪਹਿਲਾਂ ਟ੍ਰੀਟਮੈਂਟ ਉਹਨਾਂ ਸ਼ੁਰੂ ਕਰਤਾ ਤਕਰੀਬਨ ਪੁਨਾ ਘੰਟੇ ਦੇ ਕਰੀਬ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਲੇਕਿਨ ਵਿਲੀਅਮ ਵਾਪਸ ਨਹੀਂ ਆ ਮੜਾ ਸਾ ਉਥੇ ਕਿਹੜੀ ਕੰਪਨੀ ਚ ਕੰਮ ਕਰਦਾ ਇਹ ਕੰਪਨੀ ਦਾ ਨਾਮ ਸਰ ਹਾਕੀਨ ਅਸੀ ਵਕਟਨ ਕੰਪਨੀ ਦਾ ਨਾਮ ਸਰ ਇਹ ਅੱਜ ਜਿਹੜੇ ਇੱਥੇ ਡੈਡ ਬੜੀ ਪਹੁੰਚੀ ਹੈ ਕੰਪਨੀ ਸਹਿਯੋਗ ਜਾ ਕੇ ਕਿ ਸਸਤਾ ਦਾ ਇਸ ਸਾਰੇ ਕੰਪਨੀ ਦੇ ਨਾਲ ਜੋੜ ਦੇ ਨਾਲ ਪਹੁੰਚੀ